ਸੰਗਰੂਰ ਹਲਕੇ ਦੇ ਫੱਗੂਵਾਲਾ ਜ਼ਿਲ੍ਹਾ ਪ੍ਰੀਸ਼ਦ ਜ਼ੋਨ ਦੇ ਵਿੱਚ ਪੰਜ ਵੋਟਾਂ ਨੂੰ ਲੈ ਕੇ ਪੇਚ ਫਸ ਚੁੱਕਿਆ ਹੈ। ਕਾਂਗਰਸੀ ਉਮੀਦਵਾਰ ਜਿੱਤਣ ਦੇ ਬਾਵਜੂਦ ਵੀ ਡਿਕਲੇਅਰ ਨਹੀਂ ਕੀਤਾ ਜਾ ਰਿਹਾ। ਇਸ ਸਮੇਂ ਸੰਗਰੂਰ ਦੇ ਐਸਡੀਐਮ ਦਫ਼ਤਰ ਦੇ ਵਿੱਚ ਮੌਜੂਦ ਆ, ਜਿੱਥੇ ਕਾਂਗਰਸ ਦੇ ਸੀਨੀਅਰ ਆਗੂ ਵਿਜੇਂਦਰ ਸਿੰਗਲਾ ਪਹੁੰਚੇ ਨੇ। ਆਖਰਕਾਰ ਮਸਲਾ ਸਮਝਦੇ ਹਾਂ ਕਿ ਕਿਉਂ ਕਾਂਗਰਸ ਦਾ ਉਮੀਦਵਾਰ ਜੇਤੂ ਡਿਕਲੇਅਰ ਕਿਉਂ ਨਹੀਂ ਕੀਤਾ ਜਾ ਰਿਹਾ। ਸਿੰਗਲਾ ਸਾਹਿਬ, ਆਖਰਕਾਰ ਕਿਉਂ ਪੇਚ ਫਸ ਚੁੱਕਿਆ?
ਨਹੀਂ, ਗੱਲ ਇਹ ਸੀ ਕਿ ਫੱਗੂਵਾਲਾ ਜ਼ਿਲ੍ਹਾ ਪਰਿਸ਼ਦ ਜ਼ੋਨ ਦੇ ਵਿੱਚ ਪੰਦਰਾਂ ਸਾਡੇ ਜ਼ੋਨ ਪੈਂਦੇ ਆ ਤੇ ਉਹਨਾਂ ਚੋਂ ਬਾਰਾਂ ਦੀ ਕਾਊਂਟਿੰਗ ਭਵਾਨੀਗੜ੍ਹ 'ਚ ਹੋਈ ਤੇ ਤਿੰਨ ਜ਼ੋਨਾਂ ਦੀ ਕਾਊਂਟਿੰਗ ਸੰਗਰੂਰ 'ਚ ਹੋਈ। ਤੇ ਬਾਰਾਂ ਜਿਹੜੇ ਜ਼ੋਨ ਭਵਾਨੀਗੜ੍ਹ ਦੇ ਸੀ, ਉੱਥੇ ਪਹਿਲਾਂ ਸਾਡੇ ਦੋ ਬਲਾਕ ਸੰਮਤੀ ਦੇ ਕੈਂਡੀਡੇਟਾਂ ਦੇ ਕਾਗਜ਼ ਧੱਕੇ ਨਾਲ ਰੱਦ ਕੀਤੇ ਗਏ ਸੀਗੇ, ਉਹ ਵੀ ਦੋਨੋਂ ਐਸਸੀ ਪਰਿਵਾਰਾਂ ਦੇ ਨੌਜਵਾਨ ਬੱਚੇ ਸੀ। ਤੇ ਅੱਜ ਜਿਹੜਾ ਫੱਗੂਵਾਲਾ ਜ਼ੋਨ ਹੈ, ਇਹ ਵੀ ਐਸਸੀ ਭਾਈਚਾਰੇ ਵਾਸਤੇ ਰਿਜ਼ਰਵ ਸੀਗਾ ਤੇ ਉੱਥੇ ਸਾਡੇ ਹਰੀ ਸਿੰਘ ਫੱਗੂਵਾਲਾ ਜੀ ਉਹ ਜ਼ੋਨ ਤੋਂ ਚੋਣ ਲੜ ਰਹੇ ਸੀ। ਤੇ ਬਾਰਾਂ ਜ਼ੋਨਾਂ ਚੋਂ ਇਹ ਚਾਰ ਸੌ ਬੱਤੀ ਵੋਟਾਂ ਤੋਂ ਘੱਟ ਰਹਿ ਗਏ ਸੀ ਤੇ ਜਿਹੜੇ ਸਾਡੇ ਤਿੰਨ ਜ਼ੋਨ ਦੀ ਕਾਊਂਟਿੰਗ ਸੰਗਰੂਰ ਹੋਈ, ਉੱਥੇ ਇਹ ਚਾਰ ਸੌ ਸੈਂਤੀ ਵੋਟਾਂ ਦੇ ਵੱਧ ਗਏ। ਤੋਂ ਜਦੋਂ ਦੋਨੋਂ ਜਗ੍ਹਾ ਦੀ ਕਾਊਂਟਿੰਗ ਸ਼ੀਟਸ ਦੇ ਉੱਪਰ ਦੋਨੋਂ ਉਮੀਦਵਾਰਾਂ ਨੇ ਦਸਤਖਤ ਕਰਤੇ, ਦੋਨੋਂ ਜਗ੍ਹਾ ਤੋਂ ਆਰਓਜ਼ ਨੇ ਰਿਜ਼ਲਟ ਫਾਈਨਲ ਕਰਕੇ ਐਸਡੀਐਮ ਸਾਹਿਬ ਕੋਲ ਭੇਜਤੇ। ਉਸ ਤੋਂ ਬਾਅਦ ਕਿਉਂਕਿ ਆਰਓ ਜ਼ਿਲ੍ਹਾ ਪਰਿਸ਼ਦ ਦਾ ਜਿਹੜਾ ਰਿਟਰਨਿੰਗ ਅਫਸਰ ਹੈ ਉਹ ਐਸਡੀਐਮ ਹੈ, ਤੇ ਉਹਨਾਂ ਨੇ ਰਿਜ਼ਲਟ ਡਿਕਲੇਅਰ ਨਹੀਂ ਕੀਤਾ। ਜੋ ਅੱਜ ਅਸੀਂ ਆ ਕੇ ਪਤਾ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੇ ਇਕੱਲੇ ਇਕੱਲੇ ਬੂਥ ਦੀ ਕਾਊਂਟਿੰਗ ਦੇ ਰਿਜ਼ਲਟ ਨੂੰ ਮੈਚ ਕਰ ਰਹੇ ਹਾਂ ਤੇ ਅਸੀਂ ਇਸ ਕਰਕੇ ਵੇਟ ਕਰ ਰਹੇ ਹਾਂ ਵੀ ਉਹ ਪੰਜ ਵੋਟਾਂ ਦਾ ਫਰਕ ਸੀ ਤੇ ਉਹ ਦੂਜਾ ਕੈਂਡੀਡੇਟ ਕਿਤੇ ਕਹਿ ਰਿਹਾ ਕਿ ਮੈਂ ਰੀਕਾਊਂਟਿੰਗ ਮੰਗ ਰਿਹਾ।
ਜੀ
ਤਾਂ ਜੇ ਉਹਨੇ ਰੀਕਾਊਂਟਿੰਗ ਮੰਗਣੀ ਸੀ ਤਾਂ ਦਸਤਖਤ ਕਰਨ ਤੋਂ ਪਹਿਲਾਂ ਮੰਗ ਸਕਦਾ ਸੀ, ਦੋਨੋਂ ਜਗ੍ਹਾ ਦੀ ਕਾਊਂਟਿੰਗ ਤੋਂ ਪਹਿਲਾਂ ਕਰ ਸਕਦੇ।
ਜੀ
ਜਦੋਂ ਦੋਨੋਂ ਜਗ੍ਹਾ ਦੀ ਕਾਊਂਟਿੰਗ ਮੁਕੰਮਲ ਹੋਣ ਤੋਂ ਬਾਅਦ ਉਹਨੇ ਐਕਸੈਪਟੇਬਿਲਟੀ ਦੀ, ਹੁਣ ਤਾਂ ਰਿਜ਼ਲਟ ਡਿਕਲੇਰੇਸ਼ਨ ਵਾਸਤੇ ਆਰਓ ਕੋਲ ਆਉਣਾ ਨਾ, ਤਾਂ ਉਸ ਕਰਕੇ ਅਸੀਂ ਆਰਓ ਸਾਹਿਬ ਦੇ ਕੋਲੇ, ਐਸਡੀਐਮ ਸਾਹਿਬ ਕੋਲੇ ਖੜੇ ਹਾਂ ਕਿ ਉਹ ਸਾਨੂੰ ਜ਼ਿਲ੍ਹਾ ਪਰਿਸ਼ਦ ਦੇ ਜਿਹੜਾ ਸਾਡਾ ਕੈਂਡੀਡੇਟ ਉੱਥੋਂ ਚਾਰ ਸੌ ਬੱਤੀ ਵੋਟਾਂ ਤੇ ਘਟਿਆ, ਇੱਥੋਂ ਚਾਰ ਸੌ ਸੈਂਤੀ ਵੋਟਾਂ ਤੇ ਜਿੱਤਿਆ, ਤੇ ਜੇ ਦੋਨੋਂ ਦਾ ਪਲੱਸ ਮਾਈਨਸ ਕਰਦੇ ਹਾਂ ਤੇ ਪੰਜ ਵੋਟਾਂ ਦੇ ਨਾਲ ਕਾਂਗਰਸ ਪਾਰਟੀ ਦੇ ਹਰੀ ਸਿੰਘ ਫੱਗੂਵਾਲਾ ਜੀ ਚੋਣ ਜੇਤੂ ਹੋਏ ਹੈ ਤੇ ਉਹਨਾਂ ਦਾ ਸਰਟੀਫਿਕੇਟ ਲੈਣ ਵਾਸਤੇ ਅਸੀਂ ਉਰੇ ਆਏ ਹਾਂ। ਤੇ ਮੈਂ ਐਸਡੀਐਮ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਸ਼ਾਇਦ ਦੂਜੇ ਕੈਂਡੀਡੇਟ ਨੇ ਕੋਈ ਰੀਕਾਊਂਟ ਮੰਗਿਆ। ਅਸੀਂ ਕਿਹਾ ਵੀ ਜੇ ਉਹਨੇ ਕੱਲ੍ਹ ਨੂੰ ਤਿੰਨ ਜ਼ੋਨ ਦਾ ਰੀਕਾਊਂਟ ਮੰਗ ਲਿਆ, ਅਸੀਂ ਬਾਰਾਂ ਜ਼ੋਨ ਵਾਲਾ ਇਲਾਕੇ ਦਾ ਰੀਕਾਊਂਟ ਮੰਗ ਲਾਂਗੇ, ਤਾਂ ਫਿਰ ਕੰਮ ਮੁੱਕਣਾ ਹੀ ਨਹੀਂ।
ਹੂੰ ਐਸਡੀਐਮ ਨੇ ਹੁਣ ਕੀ ਭਰੋਸਾ ਦਿੱਤਾ ਤੁਹਾਨੂੰ?
ਤੋ ਨਹੀਂ, ਉਹ ਕੁਛ ਨਹੀਂ, ਉਹ ਕਹਿੰਦੇ ਅਸੀਂ ਰਿਜ਼ਲਟ ਕੰਪਾਈਲ ਕਰ ਰਹੇ ਹਾਂ, ਇੱਕ ਵਾਰੀ ਸਾਨੂੰ ਕੰਪਾਈਲ ਕਰ ਲਓ, ਉਸ ਤੋਂ ਬਾਅਦ ਅਸੀਂ ਤੁਹਾਨੂੰ ਅੱਧੇ ਘੰਟੇ ਦੇ ਵਿੱਚ ਦੱਸ ਦਿੰਦੇ ਹਾਂ।
ਸਿੰਗਲਾ ਸਾਹਿਬ, narinderkaurbharaj ਆਪਣੇ ਪਿੰਡ ਦੇ ਵਿੱਚੋਂ ਹਾਰ ਚੁੱਕੀ ਹੈ ਤੇ ਆਪਣੇ ਸਹੁਰੇ ਪਿੰਡ ਦੇ ਵਿੱਚੋਂ ਵੀ ਹਾਰ ਚੁੱਕੀ ਹੈ, ਤੁਸੀਂ ਉਸ ਨੂੰ ਕਿਵੇਂ ਵੇਖਦੇ ਹੋ?
ਦੇਖੋ, ਮੈਂ ਤਾਂ ਇਹ ਸਮਝਦਾ ਕਿ ਉਹ ਬੀਬਾ ਜੀ ਦਾ ਆਪਣਾ ਕੰਮ ਕਰਨ ਦਾ ਤਰੀਕਾ ਹੈ। ਪਹਿਲਾਂ ਉਹ ਸਾਡੇ ਇਲਾਕੇ ਦੇ ਦੋ, ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਜ਼ਿਲ੍ਹਾ ਪਰਿਸ਼ਦ ਬਲਾਕ ਸੰਮਤੀ ਦੇ ਦੋ ਕਾਗਜ਼ ਉਹਨਾਂ ਨੇ ਰੱਦ ਕਰਾਏ। ਫਿਰ ਜਿਹੜਾ ਉਹਨਾਂ ਦਾ ਜਿਹੜਾ ਪਿੰਡ ਉਹਨਾਂ ਦਾ ਜ਼ੋਨ 'ਚ ਪੈਂਦਾ, ਚੰਨੋ ਜ਼ੋਨ 'ਚ ਉਹਨਾਂ ਦਾ ਪਿੰਡ ਪੈਂਦਾ, ਉੱਥੇ ਜਿਹੜਾ ਸਾਡਾ ਮੇਨ ਉਮੀਦਵਾਰ ਸੀ ਉਹਦੇ ਕਾਗਜ਼ ਰੱਦ ਕਰਾਏ। ਉਹ ਉਹਨਾਂ ਦੇ ਪਿੰਡ ਦਾ ਹੀ ਸਾਬਕਾ ਸਰਪੰਚ ਸੀਗਾ। ਤੇ ਉੱਥੇ ਜਿਹੜਾ ਸਾਡਾ ਕਵਰਿੰਗ ਕੈਂਡੀਡੇਟ ਸੀ, ਉਹ ਸਾਡਾ ਕੈਂਡੀਡੇਟ ਬਣਿਆ ਚੰਨੋ ਤੋਂ ਸੀਗਾ ਗੁਰਵਿੰਦਰ। ਹੁਣ ਗੁਰਵਿੰਦਰ ਚੰਨੋ ਚੋਂ ਵੀ ਲੀਡ ਕੀਤਾ, ਗੁਰਵਿੰਦਰ ਭਰਾਜ ਤੋਂ ਵੀ ਲੀਡ ਕੀਤਾ, ਗੁਰਵਿੰਦਰ ਆਪਣਾ ਲਖੇਵਾਲ ਤੋਂ ਵੀ ਲੀਡ ਕੀਤਾ। ਉਹ ਚਾਰ ਪਿੰਡਾਂ ਦਾ ਹੀ ਜ਼ੋਨ ਹੈ। ਤੇ ਜਿਹੜਾ ਤੀਜਾ ਚੌਥਾ ਪਿੰਡ ਸੀਗਾ ਨੂਰਪੁਰਾ, ਉੱਥੇ ਵੀ ਤੀਜੀ ਪਾਰਟੀ ਲੀਡ ਕੀਤੀ ਹੈ, ਬਟ ਲੇਕਿਨ ਉਹ ਨਹੀਂ ਲੀਡ ਕੀਤਾ। ਸੋ ਕਹਿਣ ਦਾ ਮਕਸਦ ਇਹ ਹੈ ਕਿ ਉਹ ਆਪਣੇ ਪਿੰਡ ਚੋਂ ਵੀ ਹਾਰ ਗਏ, ਉਹ ਆਪਣੇ ਇਲਾਕਾ ਜਿੱਥੇ ਜਿੱਥੇ ਉਹ ਰਹਿੰਦੇ ਸੀ ਉੱਥੋਂ ਵੀ ਹਾਰ ਗਏ। ਤੇ ਇਹ ਉਹਨਾਂ ਦਾ ਫਤਵਾ ਸੀ ਲੋਕਾਂ ਵਾਲੇ ਪਾਸੇ, ਲੋਕਾਂ ਨੇ ਫਤਵਾ ਦਿੱਤਾ ਜੋ ਉਹਨਾਂ ਦੀ ਕਾਰਗੁਜ਼ਾਰੀ ਹੈ।
ਓਵਰਆਲ ਪੰਜਾਬ ਦੇ ਵਿੱਚ ਮੀਤ ਹੇਅਰ ਆਪਣੇ ਪਿੰਡ ਦੇ ਵਿੱਚੋਂ ਹਾਰ ਚੁੱਕੇ ਨੇ, ਮਾਈਸਰ ਖਾਨ ਆਪਣੇ ਪਿੰਡ ਦੇ ਵਿੱਚੋਂ ਹਾਰ ਚੁੱਕੇ ਨੇ, ਕੁਲਤਾਰ ਸੰਧਵਾਂ ਆਪਣੇ ਪਿੰਡ ਦੇ ਵਿੱਚੋਂ ਹਾਰ ਚੁੱਕੇ ਨੇ, ਕੁਲਦੀਪ ਧਾਲੀਵਾਲ ਆਪਣੇ ਪਿੰਡ ਦੇ ਵਿੱਚੋਂ ਹਾਰ ਚੁੱਕੇ ਨੇ। ਓਵਰਆਲ ਪੰਜਾਬ ਦੇ ਵਿੱਚ ਤੁਸੀਂ ਨਤੀਜਿਆਂ ਨੂੰ ਕਿਵੇਂ ਵੇਖਦੇ ਹੋ, ਕਿਸ ਤਰ੍ਹਾਂ ਦਾ ਸੰਕੇਤ ਮੰਨਿਆ ਜਾਵੇ?
ਦੇਖੋ, ਗੱਲ ਇਹ ਹੈ ਕਿ ਅੱਜ ਪੂਰੇ ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਕਾਨੂੰਨ ਵਿਵਸਥਾ ਚੱਲ ਰਹੀ ਹੈ, ਜਿਸ ਤਰੀਕੇ ਨਾਲ ਸ਼ਰੇਆਮ ਕਤਲ ਹੋ ਜਾਂਦਾ ਹੈ, ਗੋਲੀਆਂ ਚੱਲ ਜਾਂਦੀਆਂ, ਅੱਜ ਪੰਜਾਬ ਦੀ ਕਾਨੂੰਨ ਵਿਵਸਥਾ ਬਹੁਤ ਖਰਾਬ ਹੈ ਤੇ ਇਸ ਕਰਕੇ ਲੋਕਾਂ ਦਾ ਮਨ ਉੱਠਿਆ ਹੋਇਆ ਹੈ। ਨਸ਼ਾ ਗਲੀ ਗਲੀ ਵਿਕਦਾ ਹੈ, ਕਈ ਮਾਵਾਂ ਦੇ ਪੁੱਤ ਨਸ਼ੇ ਦੀ ਭੇਟ ਚੜ੍ਹ ਗਏ। ਦੂਜੇ ਪਾਸੇ ਸਰਕਾਰ ਕਹਿੰਦੀ ਹੈ ਕਿ ਪੰਜਾਬ 'ਚੋਂ ਨਸ਼ਾ ਖਤਮ ਹੋ ਗਿਆ ਤੇ ਅਸੀਂ ਇੰਨੇ ਨਸ਼ਿਆਂ ਦੇ ਤਸਕਰ ਅਸੀਂ ਅੰਦਰ ਕਰਤੇ। ਤਾਂ ਮੇਰਾ ਕਹਿਣ ਦਾ ਮਕਸਦ ਹੈ ਕਿ ਅੱਜ ਸਰਕਾਰ ਦਾ ਔਰ ਕਿੰਨੇ ਲੱਖ ਕਰੋੜ ਦਾ ਕਰਜ਼ਾ ਪੰਜਾਬ ਤੇ ਚੜ੍ਹ ਗਿਆ ਔਰ ਹਰ ਰੋਜ਼ ਚੜ੍ਹ ਰਿਹਾ ਹੈ, ਉਹਦਾ ਕੋਈ ਅੰਕੜਾ ਕਿਸੇ ਨੂੰ ਹਿਸਾਬ ਹੀ ਨਹੀਂ। ਤੋ ਇਸ ਕਰਕੇ ਮੈਂ ਸਮਝਦਾ ਕਿ ਅੱਜ ਪੰਜਾਬ ਦੇ ਲੋਕ ਮੌਜੂਦਾ ਸਰਕਾਰ ਤੋਂ ਅੱਕ ਚੁੱਕੇ ਹੈ। ਇਸੇ ਕਰਕੇ ਪਹਿਲਾਂ ਸਰਕਾਰ ਨੇ ਇਹ ਚੋਣਾਂ 'ਚ ਕਾਗਜ਼ ਫਾੜਨ ਦਾ, ਕਾਗਜ਼ ਚੱਕਣ ਦਾ, ਕਾਗਜ਼ ਖੋਹਣ ਦਾ ਕੰਮ ਕੀਤਾ। ਫਿਰ ਕਈ ਲੀਡਰਾਂ ਨੇ ਕਿਹਾ ਵੀ ਪੰਜਾਬ ਦੀਆਂ ਚੋਣਾਂ 'ਚ ਚਾਹੇ ਕੁੱਟਣਾ ਪਵੇ, ਚਾਹੇ ਲੁੱਟਣਾ ਪਵੇ, ਚਾਹੇ ਦੱਬਣਾ ਪਵੇ ਤੇ ਜਿੱਤਾਂਗੇ। ਤੋ ਜੇ ਇਸ ਤਰੀਕੇ ਨਾਲ ਚੋਣਾਂ ਜਿੱਤਣੀਆਂ ਜਿੱਤ ਲਓਗੇ, ਪਰ ਦੋ ਹਜ਼ਾਰ ਸਤਾਈ ਦਾ ਲੋਕ ਆਪਣਾ ਸਹੀ ਫਤਵਾ ਦੇਣਗੇ।